ਤੁਸੀਂ ਦੇਖ ਸਕਦੇ ਹੋ ਪਰਿਵਾਰ ਖੜਾ ਏ, ਤਾਂ ਉੱਪਰ ਜਿਹੜਾ ਇੱਕ ਬੋਰਡ ਤੁਹਾਨੂੰ ਦਿਖਾਵਾਂਗੇ, ਬੇਆਸਰਿਆਂ ਅਤੇ ਲਵਾਰਸਾਂ ਦਾ ਆਪਣਾ ਘਰ, ਸਭ ਦਾ ਸਾਂਝਾ ਘਰ। ਸੋ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਨੇ, ਪਰਿਵਾਰ ਹੈ। ਕਿੱਦਾਂ ਮਨ ਦੇ ਵਿੱਚ ਆਇਆ ਏ ਕਿ ਤੁਸੀਂ ਬੇਸਹਾਰਾ ਲੋਕਾਂ ਦੇ ਵਾਸਤੇ ਜਿਹੜਾ ਇਹ ਉਪਰਾਲਾ ਕਰਨ ਜਾ ਰਹੇ ਹੋ? ਕਿਉਂਕਿ ਕਹਿੰਦੇ ਕਿ ਵੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਬੱਚੇ ਤੇ, ਤਾਂ ਫੇਰ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ। ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਦੱਬੇ ਕੁਚਲੇ ਨੂੰ ਸਮਾਜ ਦੇ ਵਿੱਚ ਲੈ ਕੇ ਆਉਣ ਦੇ ਯਤਨ ਕਰ ਰਹੀ ਆ। ਸੋ ਇਹ ਮੈਂ ਸੇਵਾ ਜਿਹੜੀ ਆ, ਮੈਂ ਡੈਨੀਅਲ ਸਹੋਤਾ, ਪਿੰਡ ਕਿਲ੍ਹਾ ਟੇਕ ਸਿੰਘ ਤੋਂ ਆ। ਸੋ ਮੇਰੀ ਜਿਹੜੀ ਸੇਵਾ ਏ, ਇਹ ਮੈਂ 10-12 ਸਾਲ ਤੋਂ ਕਰ ਰਿਹਾ। ਘਰੋਂ ਘਰ ਜਾ ਕੇ ਗਰੀਬ ਬੇਸਹਾਰਾ ਭੈਣ ਭਰਾਵਾਂ ਦੀ, ਲੋੜਵੰਦਾਂ ਦੇ ਘਰਾਂ ਵਿੱਚ ਰਾਸ਼ਨ ਪਹੁੰਚਾਉਂਦਾ ਸੀ ਔਰ ਰਾਤ ਨੂੰ ਜਾਣਾ, ਕਿਸੇ ਦਾ 10 ਵਜੇ ਦਰਵਾਜ਼ਾ ਖੜਕਾਉਣਾ ਔਰ ਉਹਦੇ ਦਰਵਾਜ਼ੇ ਤੇ ਨੌਕ ਕਰਕੇ ਉਹਦੇ ਘਰ ਦੇ ਅੱਗੇ ਸਮਾਨ ਦਾ ਬੈਗ ਰੱਖ ਦੇਣਾ। ਤੋ ਮੇਰੀ ਟੀਮ ਨੇ, ਮੇਰੇ ਦੋਸਤਾਂ ਨੇ ਮੈਨੂੰ ਕਿਹਾ ਕਿ ਇਹ ਕੰਮ ਵਧੀਆ ਕਰ ਰਹੇ ਤੁਸੀਂ, ਸ਼ਲਾਘਾਯੋਗ ਹੋ, ਪਰ ਸਾਨੂੰ ਸਮਾਜ ਵਿੱਚ ਆਉਣ ਦੀ ਲੋੜ ਹੈ, ਸਾਨੂੰ ਚੈਨਲ ਦੇ ਦੁਆਰਾ ਪੱਤਰਕਾਰਾਂ ਦੀ ਮਦਦ ਲੈਣ ਦੀ ਜ਼ਰੂਰਤ ਹੈ। ਕੰਮ ਅਸੀਂ ਬਹੁਤ ਵਧੀਆ ਕਰ ਰਹੇ। ਮੈਂ ਉਹਨਾਂ ਨੂੰ ਇੱਕ ਸਵਾਲ ਹਮੇਸ਼ਾ ਕਰਦਾ ਹੁੰਦਾ ਸੀ, ਮੈਂ ਕਿਹਾ, ਦੇਖੋ ਮੇਰੇ ਭਰਾਓ, ਸਾਨੂੰ ਸਮਾਜ ਵਿੱਚ ਦਿਖਾਉਣ ਦੀ ਜ਼ਰੂਰਤ ਨਹੀਂ ਆ, ਸਾਨੂੰ ਸਾਡਾ ਕੰਮ ਜੇਕਰ ਉਹ ਪਰਵਰਦਿਗਾਰ, ਉਹ ਅਕਾਲ ਪੁਰਖ ਵੇਖਦਾ ਪਿਆ ਤੇ ਸਾਨੂੰ ਫਲ ਦੇ ਰਿਹਾ।
ਡੈਨੀਅਲ ਜੀ, ਕੋਈ ਵੀ ਬੇਸਹਾਰਾ ਆ ਸਕਦਾ ਇੱਥੇ?
ਜੀ, ਕੋਈ ਵੀ, ਕਿਸੇ ਵੀ ਧਰਮ ਦਾ ਕੋਈ ਹੋਵੇ, ਕੋਈ ਵੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਪੂਰੇ ਪੱਤਰਕਾਰਾਂ, ਮੀਡੀਆ, ਆਪਣੇ ਭਰਾਵਾਂ ਨੂੰ ਦੱਸ ਦਵਾਂ ਕਿ ਨਾ ਤੇ ਮੇਰੇ ਵੀਰੋ ਮੇਰਾ ਕੋਈ ਧਰਮ ਆ ਤੇ ਨਾ ਮੇਰੀ ਕੋਈ ਜਾਤ ਆ। ਮੈਂ ਸਿਰਫ ਸਮਾਜ ਦੇ ਕੰਮਾਂ ਲਈ ਆਇਆ ਵਾਂ ਔਰ ਸਮਾਜ ਦੇ ਕੰਮ ਜਿਹੜੇ ਆ, ਇਹ ਮੈਂ ਕਰਨੇ ਨੇ।
ਤੋ ਡੈਨੀਅਲ ਜੀ, ਲੱਗਦਾ ਨਹੀਂ ਕਿ ਇਹ ਜਿਹੜਾ ਉਪਰਾਲਾ ਕੀਤਾ ਹੈ, ਤੁਹਾਡੇ ਪਰਮਾਤਮਾ ਅਤੇ ਮਾਤਾ ਪਿਤਾ ਦਾ ਜਿਹੜਾ ਹੈ ਚੰਗੀ ਸਿੱਖਿਆ, ਉਹਦੇ ਸਦਕਾ ਹੀ ਜਿਹੜਾ ਤੁਸੀਂ ਇਹ ਉਪਰਾਲਾ ਕਰਨ ਜਾ ਰਹੇ ਹੋ?
ਜੀ। ਬਿਲਕੁਲ, ਬਿਲਕੁਲ ਜੀ, ਮੈਂ ਤੇ ਕੁਝ ਵੀ ਨਹੀਂ ਆ ਜੀ। ਮੈਂ ਤੇ ਬਿਲਕੁਲ ਕਹਿੰਦਾ ਜੀ, ਚੰਗੀ ਸਿੱਖਿਆ ਜਿਹੜੀ ਬਿਰਧਾਂ ਤੋਂ ਮਿਲੀ ਮੈਨੂੰ, ਬਜ਼ੁਰਗਾਂ ਤੋਂ ਮਿਲੀ, ਔਰ ਉਹ ਸਿੱਖਿਆ ਹੀ ਮੈਨੂੰ ਇਸ ਆਸ਼ਰਮ ਬਣਾਉਣ ਵਿੱਚ ਮੇਰੀ ਮਦਦ ਕੀਤੀ ਔਰ ਮੇਰੇ ਦਿਲ ਨੇ ਚੇਂਜ ਆਇਆ ਇੱਕਦਮ ਮਦਰ ਟਰੇਜ਼ਾ ਦੀ ਸਿੱਖਿਆ ਤੋਂ ਕਿ ਉਹਨਾਂ ਨੇ ਆਪਣਾ ਪੂਰਾ ਜੀਵਨ ਇਸ ਸਮਾਜ ਦੇ ਨਾਤੇ ਲਾ ਦਿੱਤਾ ਸੀ। ਸੋ ਮੇਰੀ ਏਜ ਜਿਹੜੀ ਆ 32-33 ਦੇ ਕਰੀਬ ਹੋ ਗਈ ਆ, ਆਪਣੇ ਕੰਮਾਂ 'ਚ ਗੁਜ਼ਾਰੇ, ਆਪਣੇ ਸਮਾਜਿਕ ਕੰਮ ਕੀਤੇ, ਪਰ ਹੁਣ ਜਿਹੜੀ ਬਾਕੀ ਦੀ ਉਮਰ ਆ, ਮੈਂ ਉਸ ਅਕਾਲ ਪੁਰਖ ਅੱਗੇ ਆਸ਼ਾ ਕਰਦਾ ਕਿ ਉਹਦੇ ਕੰਮਾਂ ਦੇ ਵਿੱਚ ਹੀ ਲਾਵਾਂ।
ਅਸੀਂ ਇਸ ਯੋਗ ਨਹੀਂ ਸੀ। ਜਦੋਂ ਅਸੀਂ ਇਸ ਨੀਂਹ ਪੱਥਰ ਨੂੰ ਰੱਖਣਾ ਸੀ ਤਾਂ ਇਨਵੀਟੇਸ਼ਨ ਕਾਰਡ ਬਣਾਏ ਗਏ। ਇਨਵੀਟੇਸ਼ਨ ਕਾਰਡ ਜਦੋਂ ਮੇਰੇ ਹਸਬੈਂਡ ਵੰਡਦੇ ਪਏ ਸੀ 2-3 ਦਿਨ ਤੋਂ, ਤਾਂ ਹਰ ਇੱਕ ਪਰਿਵਾਰ ਨੇ, ਹਰ ਇੱਕ ਪਰਸਨ ਨੇ ਇਹੀ ਸ਼ਬਦ ਯੂਜ਼ ਕੀਤਾ ਕਿ ਤੁਸੀਂ ਬਣਾ ਰਹੇ ਹੋ। ਇਹ ਮੈਨੂੰ ਆ ਕੇ ਮਜ਼ਾਕ ਕਰਦੇ ਪਏ, ਹੱਸਦੇ ਪਏ ਸੀ ਕਿ ਇੱਕ ਵਾਰੀ ਮੇਰੀ ਬਾਈਕ ਵੱਲ ਵੇਖਦੇ ਸੀ ਤੇ ਇੱਕ ਵਾਰੀ ਮੇਰੇ ਵੱਲ ਦੇਖਦੇ ਸੀ ਕਿ ਤੁਸੀਂ ਬਣਾ ਰਹੇ ਹੋ। ਪਰ ਮੈਂ ਇਸ ਗੱਲ ਵਿੱਚ ਬਹੁਤ ਖੁਸ਼ ਹਾਂ ਕਿ ਉਸਨੇ ਸਾਨੂੰ ਇਹ ਬਣਾਉਣ ਵਿੱਚ ਹਿੰਮਤ ਤੇ ਤਾਕਤ ਦਿੱਤੀ। ਉਸਨੇ ਇੱਕ ਅੱਛਾ ਕਾਰੋਬਾਰ ਸਾਨੂੰ ਦਿੱਤਾ, ਜਿਸ ਵਿੱਚ ਅਸੀਂ ਹਸਬੈਂਡ ਵਾਈਫ ਦਿਨ ਰਾਤ ਕੰਮ ਕਰਦੇ ਹਾਂ। ਉਸ ਕਾਰੋਬਾਰ ਦੇ ਦੁਆਰਾ ਹੀ ਇਸ ਅਸੀਂ ਬਿਲਡਿੰਗ ਨੂੰ ਤਿਆਰ ਕਰ ਰਹੇ ਹਾਂ।
ਮਹਿੰਦਰ ਜੀ, ਬਹੁਤ ਬਹੁਤ ਮੁਬਾਰਕ ਹੈ ਕਿ ਤੁਸੀਂ ਇਹੋ ਜਿਹੇ ਬੱਚੇ ਨੂੰ ਜਿਹੜਾ ਹੈ ਜਨਮ ਦਿੱਤਾ ਹੈ ਕਿ ਜਿਨ੍ਹਾਂ ਨੇ ਲੋਕਾਂ ਦੇ ਬੇਸਹਾਰਿਆਂ ਦੇ ਵਾਸਤੇ ਜਿਹੜਾ ਹੈ ਅੱਜ ਇਹ ਕਦਮ ਚੁੱਕਿਆ। ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਕਿਰਪਾ ਸਰ।
ਜੀ, ਮੇਰਾ ਡੈਨੀਅਲ ਜਿਹਾ ਸੀ ਨਾ, ਬਹੁਤ ਹੀ ਮਾੜੇ ਹਾਂ, ਗਰੀਬ ਸਾਂ। ਜੀ। ਤੇ ਬਹੁਤ ਵਧਾਇਆ ਰੱਬ ਨੇ, ਬਹੁਤ ਕਿਰਪਾ ਕੀਤੀ ਉਹਦੇ ਉੱਤੇ। ਤੇ ਮੈਂ ਨਹੀਂ ਮੰਨਦਾ ਵੀ ਇਸ ਤੱਕ ਇਹ ਹੋਏਗਾ, ਹਾਂਜੀ, ਪਰ ਰੱਬ ਨੇ ਇਹਨੂੰ ਵਧਾਇਆ ਬਹੁਤ ਜ਼ਿਆਦਾ, ਉਹਦੀ ਬਹੁਤ ਇਹਦੀ ਕਿਰਪਾ ਹੋਈ ਆ। ਤੇ ਇਹੋ ਹੀ ਹੱਥ ਜੋੜਦੇ ਨੇ ਵੀ ਮੇਰੇ ਮੁੰਡੇ ਦੀ ਨਾ, ਡੈਨੀਅਲ ਦੀ, ਬਹੁਤ ਦੂਰ ਤੱਕ ਬੁਲੰਦੀਆਂ ਤੇ ਜਾਵੇ, ਹਾਂਜੀ। ਇਹ ਬਹੁਤ ਕਿਰਪਾ ਇਹਦੇ ਉੱਤੇ ਹੋਈ ਆ ਤੇ ਸਾਡੇ ਉੱਤੇ ਰਹਿਮ ਕਰੋ, ਦਇਆ ਕਰੋ, ਕਿਰਪਾ ਕਰੋ ਯਿਸੂ ਦੀ, ਹਾਂਜੀ। ਤੇ ਬਹੁਤ ਮੇਰੇ ਤੇ ਰੱਬ ਨੇ ਨਾ ਮੇਰੇ ਤੇ ਸ਼ਾਨ ਲਿਆਂਦੀ ਵੀ ਮੇਰੇ ਡੈਨੀਅਲ ਦੀ ਇੱਜ਼ਤ ਵਧੀ ਹੈ।
ਅਮੇਜ਼ਿੰਗ ਟੀਵੀ USA ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਤੁਹਾਨੂੰ ਪਰਿਵਾਰ ਦਿਖਾਵਾਂਗੇ, ਐਦਾਂ ਦਾ ਪਰਿਵਾਰ ਹੈ ਕਿ ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਜਿਹੜਾ ਹੈ ਸਾਰਾ ਕੁਝ ਦਾਅ ਤੇ ਲਾ ਦਿੱਤਾ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ, ਪਰਿਵਾਰ ਖੜਾ ਹੈ, ਤੁਸੀਂ ਦੇਖ ਸਕਦੇ ਹੋ ਪਰਿਵਾਰ ਖੜਾ ਹੈ। ਤਾਂ ਉੱਪਰ ਜਿਹੜਾ ਇੱਕ ਬੋਰਡ ਤੁਹਾਨੂੰ ਦਿਖਾਵਾਂਗੇ, ਬੇਆਸਰਿਆਂ ਅਤੇ ਲਵਾਰਸਾਂ ਦਾ ਆਪਣਾ ਘਰ, ਸਭ ਦਾ ਸਾਂਝਾ ਘਰ। ਸੋ ਅੱਜ ਨੀਂਹ ਪੱਥਰ ਰੱਖਣ ਜਾ ਰਹੇ ਨੇ। ਪਰਿਵਾਰ ਹੈ, 1-1, 2-2 ਰੁਪਿਆ ਜਮ੍ਹਾਂ ਪੂੰਜੀ ਇਕੱਠੀ ਕਰਕੇ ਤੇ ਲੋਕਾਂ ਵਾਸਤੇ ਜਿਹੜਾ ਏ, ਬੇਆਸਰਿਆਂ ਵਾਸਤੇ, ਲੋੜਵੰਦਾਂ ਵਾਸਤੇ ਜਿਹੜਾ ਏ ਉਹ ਬਿਰਧ ਆਸ਼ਰਮ ਬਣਾਉਣ ਜਾ ਰਹੇ ਨੇ। ਆਪਾਂ ਗੱਲਬਾਤ ਵੀ ਕਰਾਂਗੇ, ਕਿਉਂਕਿ ਐਦਾਂ ਦਾ ਉਪਰਾਲਾ ਜਿਹੜਾ ਏ ਉਹ ਤਾਂ ਹੀ ਕੀਤਾ ਜਾਂਦਾ ਏ ਕਿ ਜੇ ਪਰਿਵਾਰ ਦੀ ਕਿਰਪਾ ਹੋਵੇ, ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ, ਤਾਂ ਫੇਰ ਹੀ ਜਿਹੜਾ ਹੈ ਇਹ ਉਪਰਾਲਾ ਕੀਤਾ ਜਾਂਦਾ ਹੈ, ਕਿਉਂਕਿ ਕਹਿੰਦੇ ਨੇ ਕਿ ਪਰਮਾਤਮਾ ਜਿਹੜਾ ਹੁੰਦਾ ਹੈ ਉਹ ਮਾਤਾ ਪਿਤਾ ਹੁੰਦਾ ਹੈ ਤੇ ਮਾਤਾ ਪਿਤਾ ਦੀ ਕਿਰਪਾ ਦੇ ਨਾਲ ਹੀ ਜਿਹੜਾ ਇਹ ਬੱਚਾ ਅੱਗੇ ਵੱਧਦਾ ਹੈ, ਉਹਨਾਂ ਦਾ ਆਸ਼ੀਰਵਾਦ ਹੁੰਦਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿਣਾ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਮੇਰਾ ਨਾਮ ਜੀ ਡੈਨੀਅਲ ਸੋਤਾ ਜੀ।
ਡੈਨੀਅਲ ਜੀ, ਕਿੱਦਾਂ ਮਨ ਦੇ ਵਿੱਚ ਆਇਆ ਏ ਕਿ ਤੁਸੀਂ ਬੇਸਹਾਰਾ ਲੋਕਾਂ ਦੇ ਵਾਸਤੇ ਜਿਹੜਾ ਏ ਇਹ ਉਪਰਾਲਾ ਕਰਨ ਜਾ ਰਹੇ ਹੋ? ਕਿਉਂਕਿ ਕਹਿੰਦੇ ਕਿ ਵੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਬੱਚੇ ਤੇ, ਤਾਂ ਫੇਰ ਹੀ ਪ੍ਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਨਾਲ ਦੀ ਨਾਲ ਮਾਤਾ ਪਿਤਾ ਦੀ ਵੀ ਕਿਰਪਾ ਹੁੰਦੀ। ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹਾਂ ਜੀ, ਪ੍ਰੈਸ ਦਾ ਪੂਰੀ ਦਾ, ਜਿੰਨੇ ਵੀ ਪ੍ਰੈਸ, ਜਿੰਨੇ ਵੀ ਪੱਤਰਕਾਰ ਭਰਾ ਮੇਰੀ ਆਵਾਜ਼ ਨੂੰ, ਮੈਨੂੰ ਦੱਬੇ ਕੁਚਲੇ ਨੂੰ ਸਮਾਜ ਦੇ ਵਿੱਚ ਲੈ ਕੇ ਆਉਣ ਦੇ ਯਤਨ ਕਰ ਰਹੀ ਆ। ਸੋ ਇਹ ਮੈਂ ਸੇਵਾ ਜਿਹੜੀ ਆ, ਮੈਂ ਡੈਨੀਅਲ ਸੋਤਾ ਪਿੰਡ ਕਿਲ੍ਹਾ ਟੇਕ ਸਿੰਘ ਤੋਂ ਆ। ਸੋ ਮੇਰੀ ਜਿਹੜੀ ਸੇਵਾ ਏ, ਇਹ ਮੈਂ 10-12 ਸਾਲ ਤੋਂ ਕਰ ਰਿਹਾ। ਘਰੋਂ ਘਰ ਜਾ ਕੇ ਗਰੀਬ ਬੇਸਹਾਰਾ ਭੈਣ ਭਰਾਵਾਂ ਦੀ, ਲੋੜਵੰਦਾਂ ਦੇ ਘਰਾਂ ਵਿੱਚ ਰਾਸ਼ਨ ਪਹੁੰਚਾਉਂਦਾ ਸੀ ਔਰ ਰਾਤ ਨੂੰ ਜਾਣਾ, ਕਿਸੇ ਦਾ 10 ਵਜੇ ਦਰਵਾਜ਼ਾ ਖੜਕਾਉਣਾ ਔਰ ਉਹਦੇ ਦਰਵਾਜ਼ੇ ਤੇ ਨੌਕ ਕਰਕੇ ਉਹਦੇ ਘਰ ਦੇ ਅੱਗੇ ਸਮਾਨ ਦਾ ਬੈਗ ਰੱਖ ਦੇਣਾ। ਸੋ ਉਹਨਾਂ ਨੂੰ ਨਹੀਂ ਪਤਾ ਲੱਗਣਾ ਵੀ ਕਈ ਵਾਰੀ ਇਹ ਕੌਣ ਰੱਖ ਕੇ ਗਿਆ ਤੇ ਕੌਣ ਕਰਕੇ ਗਿਆ। ਸੋ ਮੇਰੀ ਟੀਮ ਨੇ, ਮੇਰੇ ਦੋਸਤਾਂ ਨੇ ਮੈਨੂੰ ਕਿਹਾ ਕਿ ਇਹ ਕੰਮ ਵਧੀਆ ਕਰ ਰਹੇ ਤੁਸੀਂ, ਸ਼ਲਾਘਾਯੋਗ ਹੋ, ਪਰ ਸਾਨੂੰ ਸਮਾਜ ਵਿੱਚ ਆਉਣ ਦੀ ਲੋੜ ਹੈ, ਸਾਨੂੰ ਚੈਨਲ ਦੇ ਦੁਆਰਾ ਪੱਤਰਕਾਰਾਂ ਦੀ ਮਦਦ ਲੈਣ ਦੀ ਜ਼ਰੂਰਤ ਹੈ, ਕੰਮ ਅਸੀਂ ਬਹੁਤ ਵਧੀਆ ਕਰ ਰਹੇ। ਮੈਂ ਉਹਨਾਂ ਨੂੰ ਇੱਕ ਸਵਾਲ ਹਮੇਸ਼ਾ ਕਰਦਾ ਹੁੰਦਾ ਸੀ, ਮੈਂ ਕਿਹਾ, ਦੇਖੋ ਮੇਰੇ ਭਰਾਓ, ਸਾਨੂੰ ਸਮਾਜ ਵਿੱਚ ਦਿਖਾਉਣ ਦੀ ਜ਼ਰੂਰਤ ਨਹੀਂ ਆ, ਸਾਨੂੰ ਸਾਡਾ ਕੰਮ ਜੇਕਰ ਉਹ ਪਰਵਰਦਿਗਾਰ, ਉਹ ਅਕਾਲ ਪੁਰਖ ਵੇਖਦਾ ਪਿਆ ਤੇ ਸਾਨੂੰ ਫਲ ਦੇ ਰਿਹਾ। ਸੋ ਅਸੀਂ 10 ਸਾਲ ਬੜੀ ਹੀ ਲੁੱਕ ਕੇ ਹਨੇਰੇ ਹਨੇਰੇ ਵਿੱਚ ਸੇਵਾ ਕੀਤੀ, ਰਾਤਾਂ 'ਚ ਜਾ ਕੇ। ਉਹਦਾ ਫਲ ਅੱਜ ਤੁਹਾਡੇ ਪੂਰੇ ਪ੍ਰੈਸ ਦੇ ਸਾਹਮਣੇ ਆ, ਪੂਰੇ ਮੀਡੀਆ ਦੇ ਸਾਹਮਣੇ ਆ, ਪੂਰੇ ਜਿੰਨੇ ਵੀ ਆਈ ਹੋਈ ਸੰਗਤ ਦੇ ਸਾਹਮਣੇ ਆ। ਇਹ ਸਾਨੂੰ ਜਗ੍ਹਾ ਉਸ ਅਕਾਲ ਪੁਰਖ ਨੇ, ਅਸੀਂ ਸੱਚਮੁੱਚ ਭਾਜੀ, ਜਿੱਦਾਂ ਤੁਸੀਂ ਦੱਸਿਆ ਕਿ ਅਸੀਂ ਦਮਰੀ ਦਮਰੀ ਜੋੜ ਕੇ ਇਹ ਜਗ੍ਹਾ ਖਰੀਦੀ, ਫਿਰ ਉਹਦੇ ਵਿੱਚ ਅਸੀਂ ਕੰਕਰੀਟ ਦਾ ਕੰਮ ਸ਼ੁਰੂ ਕਰ ਦਿੱਤਾ ਔਰ ਇੱਟ ਸਟਾਈ, ਬਜਰੀ ਸਟਾਈ, ਰੇਤ। ਸੋ ਉਸ ਤੋਂ ਬਾਅਦ ਵਿੱਚ ਇਹ ਅੱਜ ਜੋ ਵੀ ਤੁਹਾਡੇ ਪੂਰੇ ਸਮਾਜ ਦੀ ਮਦਦ ਦੇ ਨਾਲ ਅਸੀਂ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਔਰ ਇਹ ਨੀਂਹ ਪੱਥਰ ਰੱਖਣ ਤੋਂ ਬਾਅਦ ਵਿੱਚ ਮੈਂ ਆਸ਼ਾ ਕਰਦਾ ਵਾਂ ਕਿ ਬਹੁਤ ਜਲਦ ਬਣ ਕੇ ਤਿਆਰ ਹੋਏਗਾ ਔਰ ਉਹ ਬੇਸਹਾਰਾ ਜਿੰਨੇ ਵੀ ਲੋਕ ਨੇ ਉਹ ਇੱਥੇ ਆਉਣਗੇ, ਲੋੜਵੰਦ ਲੋਕ ਆਉਣਗੇ ਔਰ ਇੱਥੇ ਆਪਣੀ ਜ਼ਿੰਦਗੀ ਦਾ ਰਹਿੰਦੇ ਦਿਨ ਗੁਜ਼ਾਰਨਗੇ ਬੜੀ ਸ਼ਾਂਤੀ ਨਾਲ, ਬੜੇ ਸਮੁੱਚੇ ਢੰਗ ਨਾਲ ਆਪਣੇ ਦਿਨਾਂ ਨੂੰ ਇੱਥੇ ਗੁਜ਼ਾਰ ਕੇ ਔਰ ਆਪਣੇ ਉਸ ਅਕਾਲ ਪੁਰਖ ਦੇ ਘਰ ਵਾਪਸੀ ਪਾਉਣਗੇ।
ਡੈਨੀਅਲ ਜੀ, ਕੋਈ ਵੀ ਬੇਸਹਾਰਾ ਆ ਸਕਦਾ ਇੱਥੇ?
ਜੀ, ਕੋਈ ਵੀ, ਕਿਸੇ ਵੀ ਧਰਮ ਦਾ ਕੋਈ ਹੋਵੇ, ਕੋਈ ਵੀ। ਪਹਿਲੀ ਗੱਲ ਤੇ ਮੈਂ ਤੁਹਾਨੂੰ ਪੂਰੇ ਪੱਤਰਕਾਰਾਂ, ਮੀਡੀਆ, ਆਪਣੇ ਭਰਾਵਾਂ ਨੂੰ ਦੱਸ ਦਵਾਂ ਕਿ ਨਾ ਤੇ ਮੇਰੇ ਵੀਰੋ ਮੇਰਾ ਕੋਈ ਧਰਮ ਆ ਤੇ ਨਾ ਮੇਰੀ ਕੋਈ ਜਾਤ ਆ। ਮੈਂ ਸਿਰਫ ਸਮਾਜ ਦੇ ਕੰਮਾਂ ਲਈ ਆਇਆ ਵਾਂ ਔਰ ਸਮਾਜ ਦੇ ਕੰਮ ਜਿਹੜੇ ਆ ਇਹ ਮੈਂ ਕਰਨੇ ਨੇ। ਇਹਦੇ ਵਿੱਚ ਮੈਨੂੰ ਪਤਾ ਹੈ ਕਿ ਮੇਰੇ ਬਹੁਤ ਵਧੀਆ ਵਧੀਆ ਲੋਕ, ਭੈਣ ਭਰਾ ਮੇਰਾ ਸਾਥ ਦੇ ਰਹੇ ਨੇ। ਕਿਸੇ ਵੀ ਧਰਮ ਦਾ ਲੋਕ, ਕਿਸੇ ਵੀ ਜਾਤ ਦਾ ਲੋਕ, ਕੋਈ ਐਨੀਮਲਸ ਆ ਸਕਦਾ, ਜਿਸ ਤਰ੍ਹਾਂ ਕਿਸੇ ਨੂੰ, ਕੋਈ ਐਨੀਮਲ ਨੂੰ, ਕਿਸੇ ਡੌਗ ਨੂੰ ਇਨਫੈਕਸ਼ਨ ਹੁੰਦੀ ਆ, ਉਹ ਵੀ ਮੈਂ 9, 10, 15 ਸਾਲ ਤੋਂ ਸੇਵਾ ਨੂੰ ਨਿਭਾਉਂਦਾ ਆ ਰਿਹਾ ਵਾਂ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਹੀ ਆਪਣੇ ਆਸ਼ਾ ਤੋਂ।
ਸੋ ਡੈਨੀਅਲ ਜੀ, ਲੱਗਦਾ ਨਹੀਂ ਕਿ ਇਹ ਜਿਹੜਾ ਉਪਰਾਲਾ ਕੀਤਾ ਹੈ, ਤੁਹਾਡੇ ਪਰਮਾਤਮਾ ਅਤੇ ਮਾਤਾ ਪਿਤਾ ਦਾ ਜਿਹੜਾ ਹੈ ਚੰਗੀ ਸਿੱਖਿਆ, ਉਹਦੇ ਸਦਕਾ ਹੀ ਜਿਹੜਾ ਤੁਸੀਂ ਇਹ ਉਪਰਾਲਾ ਕਰਨ ਜਾ ਰਹੇ ਹੋ?
ਜੀ ਬਿਲਕੁਲ, ਬਿਲਕੁਲ ਜੀ, ਮੈਂ ਤੇ ਕੁਝ ਵੀ ਨਹੀਂ ਆ ਜੀ, ਮੈਂ ਤੇ ਬਿਲਕੁਲ ਕਹਿੰਦਾ ਜੀ, ਇਹ ਚੰਗੀ ਸਿੱਖਿਆ ਜਿਹੜੀ ਬਿਰਧਾਂ ਤੋਂ ਮਿਲੀ ਮੈਨੂੰ, ਬਜ਼ੁਰਗਾਂ ਤੋਂ ਮਿਲੀ, ਔਰ ਉਹ ਸਿੱਖਿਆ ਹੀ ਮੈਨੂੰ ਇਸ ਆਸ਼ਰਮ ਬਣਾਉਣ ਵਿੱਚ ਮੇਰੀ ਮਦਦ ਕੀਤੀ ਔਰ ਮੇਰੇ ਦਿਲ ਨੇ ਚੇਂਜ ਆਇਆ ਇੱਕਦਮ ਮਦਰ ਟਰੇਜ਼ਾ ਦੀ ਸਿੱਖਿਆ ਤੋਂ ਕਿ ਉਹਨਾਂ ਨੇ ਆਪਣਾ ਪੂਰਾ ਜੀਵਨ ਇਸ ਸਮਾਜ ਦੇ ਨਾਤੇ ਲਾ ਦਿੱਤਾ ਸੀ। ਸੋ ਮੇਰੀ ਏਜ ਜਿਹੜੀ ਆ 32-33 ਦੇ ਕਰੀਬ ਹੋ ਗਈ ਆ, ਆਪਣੇ ਕੰਮਾਂ 'ਚ ਗੁਜ਼ਾਰੇ, ਆਪਣੇ ਸਮਾਜਿਕ ਕੰਮ ਕੀਤੇ, ਪਰ ਹੁਣ ਜਿਹੜੀ ਬਾਕੀ ਦੀ ਉਮਰ ਆ, ਮੈਂ ਉਸ ਅਕਾਲ ਪੁਰਖ ਅੱਗੇ ਆਸ਼ਾ ਕਰਦਾ ਕਿ ਉਹਦੇ ਕੰਮਾਂ ਦੇ ਵਿੱਚ ਹੀ ਲਾਵਾਂਗਾ।
ਸੋ ਗੱਲਬਾਤ ਕੀਤੀ ਹੈ ਜੀ, ਜਿਨ੍ਹਾਂ ਨੇ ਰਾਏ ਦਿੱਤੀ ਹੈ, ਜਿਨ੍ਹਾਂ ਨੇ ਪੂਰਾ ਕੰਧੇ ਨਾਲ ਕੰਧਾ ਮਿਲਾ ਕੇ ਉਹਨਾਂ ਦੇ ਨਾਲ ਜਿਹੜਾ ਕੰਮ ਸ਼ੁਰੂ ਕੀਤਾ ਹੈ। ਆਪਾਂ ਗੱਲਬਾਤ ਕਰਾਂਗੇ। ਕਹਿੰਦੇ ਜੀਵਨ ਸਾਥੀ, ਜੀਵਨ ਸਾਥੀ ਜਿਹੜਾ ਦੁੱਖ ਅਤੇ ਸੁੱਖ ਦੇ ਵਿੱਚ ਭਾਈਵਾਲ ਹੁੰਦਾ ਹੈ ਤੇ ਉਹਨਾਂ ਨੇ ਬੜਾ ਵਧੀਆ ਉਪਰਾਲਾ ਜਿਹੜਾ ਕੀਤਾ ਹੈ, ਦੁੱਖ ਸੁੱਖ ਨਹੀਂ ਪਰ ਬੜਾ ਵੱਡਾ ਜਿਹੜਾ ਹੈ ਇਹ ਉਪਰਾਲਾ ਸ਼ੁਰੂ ਕਰਨ ਦੇ ਵਿੱਚ ਮਦਦ ਕੀਤੀ ਹੈ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭੈਣ ਜੀ, ਕੀ ਨਾਮ ਜੀ?
ਮਨੀਸ਼ਾ ਮੇਰਾ ਨਾਮ।
ਮਨੀਸ਼ਾ ਜੀ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ ਕਿ ਤੁਸੀਂ ਇਹ ਜਿਹੜਾ ਬੜਾ ਵਧੀਆ ਉਪਰਾਲਾ ਕੀਤਾ ਹੈ, ਚੰਗੀ ਸਿੱਖਿਆ ਹੈ ਮਾਤਾ ਪਿਤਾ ਦੀ, ਕੀ ਕਹਿਣਾ ਚਾਹੁੰਦੇ ਹੋ?
ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਭਾਜੀ, ਜੋ ਤੁਸੀਂ ਸਾਡੇ ਕੋਲ ਆਏ ਹੋ, ਕਿਉਂਕਿ ਅਸੀਂ ਇਸ ਲਾਇਕ ਨਹੀਂ ਸੀ ਜਿਸ ਲਾਇਕ ਸਾਨੂੰ ਬਣਾਇਆ ਹੈ ਉਸ ਪਰਮਾਤਮਾ ਨੇ। ਅਸੀਂ ਇਸ ਯੋਗ ਨਹੀਂ ਸੀ। ਜਦੋਂ ਅਸੀਂ ਇਸ ਨੀਂਹ ਪੱਥਰ ਨੂੰ ਰੱਖਣਾ ਸੀ ਤਾਂ ਇਨਵੀਟੇਸ਼ਨ ਕਾਰਡ ਬਣਾਏ ਗਏ। ਇਨਵੀਟੇਸ਼ਨ ਕਾਰਡ ਜਦੋਂ ਮੇਰੇ ਹਸਬੈਂਡ ਵੰਡਦੇ ਪਏ ਸੀ 2-3 ਦਿਨ ਤੋਂ, ਤਾਂ ਹਰ ਇੱਕ ਪਰਿਵਾਰ ਨੇ, ਹਰ ਇੱਕ ਪਰਸਨ ਨੇ ਇਹੀ ਸ਼ਬਦ ਯੂਜ਼ ਕੀਤਾ ਕਿ ਤੁਸੀਂ ਬਣਾ ਰਹੇ ਹੋ। ਇਹ ਮੈਨੂੰ ਆ ਕੇ ਮਜ਼ਾਕ ਕਰਦੇ ਪਏ, ਹੱਸਦੇ ਪਏ ਸੀ ਕਿ ਇੱਕ ਵਾਰੀ ਮੇਰੀ ਬਾਈਕ ਵੱਲ ਵੇਖਦੇ ਸੀ ਤੇ ਇੱਕ ਵਾਰੀ ਮੇਰੇ ਵੱਲ ਦੇਖਦੇ ਸੀ ਕਿ ਤੁਸੀਂ ਬਣਾ ਰਹੇ ਹੋ। ਪਰ ਮੈਂ ਇਸ ਗੱਲ ਵਿੱਚ ਬਹੁਤ ਖੁਸ਼ ਹਾਂ ਕਿ ਉਸਨੇ ਸਾਨੂੰ ਇਹ ਬਣਾਉਣ ਵਿੱਚ ਹਿੰਮਤ ਤੇ ਤਾਕਤ ਦਿੱਤੀ। ਉਸਨੇ ਇੱਕ ਅੱਛਾ ਕਾਰੋਬਾਰ ਸਾਨੂੰ ਦਿੱਤਾ, ਜਿਸ ਵਿੱਚ ਅਸੀਂ ਹਸਬੈਂਡ ਵਾਈਫ ਦਿਨ ਰਾਤ ਕੰਮ ਕਰਦੇ ਹਾਂ। ਉਸ ਕਾਰੋਬਾਰ ਦੇ ਦੁਆਰਾ ਹੀ ਇਸ ਅਸੀਂ ਬਿਲਡਿੰਗ ਨੂੰ ਤਿਆਰ ਕਰ ਰਹੇ ਹਾਂ ਤੇ ਮੈਨੂੰ ਵਿਸ਼ਵਾਸ ਹੈ ਕਿ ਇਸ ਬਿਲਡਿੰਗ ਵਿੱਚ ਕੋਈ ਵੀ ਕਮੀ ਤੇ ਕੋਈ ਵੀ ਘਟੀ ਨਹੀਂ ਆਉਣ ਦੇਗਾ ਉਹ ਪਰਮਾਤਮਾ। ਸਭਨਾਂ ਨੂੰ ਧੰਨਵਾਦ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਉਹਨਾਂ ਦੀ ਕਿਰਪਾ ਦੇ ਨਾਲ ਹੀ ਜਿਹੜਾ ਇਹ ਉਪਰਾਲਾ ਸ਼ੁਰੂ ਕੀਤਾ ਹੈ। ਸੋ ਤਸਵੀਰ ਤੁਹਾਨੂੰ ਦਿਖਾਵਾਂਗੇ ਤੇ ਆਪਾਂ ਗੱਲਬਾਤ ਵੀ ਕਰਾਂਗੇ ਉਹਦੇ ਫਾਦਰ ਸਾਹਿਬ ਨਾਲ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਜੀ, ਕੀ ਨਾਮ ਜੀ?
ਮੇਰਾ ਨਾਮ ਮਹਿੰਦਰ ਸਿੰਘ।
ਮਹਿੰਦਰ ਜੀ, ਬਹੁਤ ਬਹੁਤ ਮੁਬਾਰਕ ਹੈ ਕਿ ਤੁਸੀਂ ਇਹੋ ਜਿਹੇ ਬੱਚੇ ਨੂੰ ਜਿਹੜਾ ਹੈ ਜਨਮ ਦਿੱਤਾ ਹੈ ਕਿ ਜਿਨ੍ਹਾਂ ਨੇ ਲੋਕਾਂ ਦੇ ਬੇਸਹਾਰਿਆਂ ਦੇ ਵਾਸਤੇ ਜਿਹੜਾ ਹੈ ਅੱਜ ਇਹ ਕਦਮ ਚੁੱਕਿਆ। ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਕਿਰਪਾ ਸਾਰੀ।
ਜੀ, ਮੇਰਾ ਡੈਨੀਅਲ ਜੀ, ਅਸੀਂ ਨਾ ਬਹੁਤ ਹੀ ਮਾੜੇ ਹਾਂ, ਗਰੀਬ ਸਾਂ ਜੀ। ਤੇ ਬਹੁਤ ਵਧਾਇਆ ਰੱਬ ਨੇ, ਬਹੁਤ ਕਿਰਪਾ ਕੀਤੀ ਉਹਦੇ ਉੱਤੇ। ਤੇ ਮੈਂ ਨਹੀਂ ਮੰਨਦਾ ਵੀ ਇੱਥੋਂ ਤੱਕ ਇਹ ਹੋਏਗਾ, ਹਾਂਜੀ, ਪਰ ਰੱਬ ਨੇ ਇਹਨੂੰ ਵਧਾਇਆ ਬਹੁਤ ਜ਼ਿਆਦਾ, ਉਹਦੀ ਬਹੁਤ ਇਹਦੀ ਕਿਰਪਾ ਹੋਈ ਆ। ਤੇ ਇਹੋ ਹੀ ਹੱਥ ਜੋੜਦੇ ਰਹੇ ਵੀ ਮੇਰੇ ਮੁੰਡੇ ਦੀ ਨਾ, ਡੈਨੀਅਲ ਦੀ, ਬਹੁਤ ਦੂਰ ਤੱਕ ਬੁਲੰਦੀਆਂ ਤੇ ਜਾਵੇ, ਹਾਂਜੀ। ਇਹ ਬਹੁਤ ਕਿਰਪਾ ਇਹਦੇ ਉੱਤੇ ਹੋਈ ਆ ਤੇ ਸਾਡੇ ਉੱਤੇ ਰਹਿਮ ਕਰੋ, ਦਇਆ ਕਰੋ, ਕਿਰਪਾ ਕਰੋ ਯਿਸੂ ਦੀ, ਹਾਂਜੀ। ਤੇ ਬਹੁਤ ਮੇਰੇ ਤੇ ਰੱਬ ਨੇ ਨਾ ਮੇਰੇ ਤੇ ਸ਼ਾਨ ਲਿਆਂਦੀ ਵੀ ਮੇਰੇ ਡੈਨੀਅਲ ਦੀ ਇੱਜ਼ਤ ਵਧੀ ਹੈ।
ਸੋ ਪਰਿਵਾਰ ਨਾਲ ਗੱਲ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਜੀ ਬੜਾ ਗਰੀਬ ਪਰਿਵਾਰ ਆ ਤੇ ਬੜੇ ਸਾਹੇ ਝੱਲੇ ਨੇ ਤੇ ਇੱਥੋਂ ਤੱਕ ਪਹੁੰਚ ਗਿਆ। ਆਪਾਂ ਵੀ ਕਹਿੰਦੇ ਸੀਗੇ ਸਾਡਾ ਬੱਚਾ ਜਿਹੜਾ ਡੈਨੀਅਲ ਆ, ਕਿਤੇ ਨਾ ਕਿਤੇ ਕਿਸੇ ਮੁਕਾਮ ਤੇ ਪਹੁੰਚੇ, ਪਰ ਉਸ ਤੋਂ ਬਹੁਤ ਜ਼ਿਆਦਾ ਪਰਮੇਸ਼ਵਰ ਨੇ ਜਿਹੜਾ ਏ ਕਿਰਪਾ ਕਰਤੀ ਏ ਕਿ ਅੱਜ ਉਹ ਸਾਨੂੰ ਵੀ ਸਾਂਭਦਾ ਹੈ ਤੇ ਨਾਲ ਦੀ ਨਾਲ ਬੇਸਹਾਰਾ ਲੋਕਾਂ ਨੂੰ ਸਾਂਭਣ ਵਾਸਤੇ ਵੀ ਜਿਹੜਾ ਏ ਇਹ ਕਦਮ ਚੁੱਕਿਆ ਗਿਆ। ਸੋ ਪਰਿਵਾਰ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪਰਮਾਤਮਾ ਅੱਗੇ ਅਰਦਾਸ ਕਰਿਓ ਕਿ ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਹੈ ਸਾਰੇ ਪਰਿਵਾਰ ਨੇ, ਇਹ ਸਹੀ ਸਹੀ ਜਿਹੜਾ ਏ ਨੇਪਰੇ ਚੜ੍ਹਨਾ ਚਾਹੀਦਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ।